ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੈ ਸ਼੍ਰੀ ਰਾਮ। ਮੇਰੀ ਬੇਨਤੀ ਹੈ, ਹੁਣ ਆਤਿਸ਼ਬਾਜ਼ੀ ਜਿਹੜੀ ਹੈ, ਇਹ ਚਲਾਉਣ ਲੱਗੇ ਆ। ਜਿਹੜਾ ਜਿਹੜਾ ਵੀ ਗਰਾਊਂਡ ਦੇ ਵਿੱਚ ਹੈਗਾ, ਉਹਨੂੰ ਬੇਨਤੀ ਹੈ ਵੀ ਬਾਹਰ ਆ ਜਾਵੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਵੀ ਸਾਰਿਆਂ ਨੂੰ ਆਤਿਸ਼ਬਾਜ਼ੀ ਜਿਹੜੀ ਹੈ, ਕਿਉਂਕਿ ਇਹ ਬੜੇ ਦਿਨਾਂ ਦੀ ਤਿਆਰ ਕੀਤੀ ਸੀ, ਸਾਡੇ ਬਟਾਲੇ ਦੇ ਲੋਕ ਆ ਕੇ ਇਹ ਜਿਹੜਾ ਮੇਲਾ ਹੈ, ਇੱਕ ਪਰਿਵਾਰ
ਮੈਂ ਇੱਕ ਗੱਲ, ਆਪਣੇ ਬਟਾਲੇ ਦੀ ਸੰਗਤ ਦਾ ਧੰਨਵਾਦ ਕਰਦਾ। ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹਨਾਂ ਦਾ ਜਿਹੜਾ ਪਿਆਰ, ਅਸ਼ੀਰਵਾਦ ਆ, ਇਹ ਸਾਡੇ 'ਚ ਜਾਨ ਭਰਦਾ, ਕਿਉਂਕਿ ਪਿਆਰ ਅੱਗੇ ਵੀ ਇਹ ਕਰਦੇ ਸੀ, ਪਰ ਉਸ ਤੋਂ ਬਾਅਦ ਪਿਆਰ ਦਾ ਕੋਈ, ਮੈਨੂੰ ਨਹੀਂ ਲੱਗਦਾ ਵੀ ਕੋਈ ਆਗੂ ਜਿਹੜਾ ਇਹਨਾਂ ਦਾ ਮੁੱਲ ਪਾਉਂਦਾ ਹੋਵੇ। ਪਰ ਮੈਨੂੰ ਮਾਣ ਇਸ ਗੱਲ ਦਾ ਹੈ ਵੀ ਇਹਨਾਂ ਨੇ ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕੀਤਾ ਹੈ। ਹੁਣ ਸਮੁੱਚੀ ਮੇਰੀ ਟੀਮ ਜਿੰਨੀ ਵੀ ਆ, ਮੇਰਾ ਵੀਰ ਆਸ਼ੂ ਗੋਇਲ, ਵਰੁਣ ਜੀ, ਸਾਰੀ, ਜੇ ਮੈਂ ਕੱਲੇ ਕੱਲੇ ਦਾ ਨਾਮ ਲੈਣਾ ਸ਼ੁਰੂ ਕਰ ਦਿਆਂ ਤਾਂ ਮੈਨੂੰ ਲੱਗਦਾ ਵੀ ਇੱਥੇ ਸਵੇਰ ਚੜ੍ਹ ਜੂਗੀ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਔਰ ਅੱਜ ਜਿਹੜਾ ਇਕੱਠ ਜਿਹੜਾ ਵਧਿਆ, ਉਹ ਅੱਜ ਮੈਂ ਇਹ ਕਹਿ ਸਕਦਾ ਵੀ ਜੇ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਐਡਾ ਵੱਡਾ ਰਾਵਣ ਬਣਿਆ ਤੇ ਅੱਜ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਰਸ਼ ਜਿਹੜਾ ਉਹ ਆਇਆ। ਇਹ ਇਹਨਾਂ ਦੀ, ਮੈਂ ਕਹਿ ਸਕਦਾ ਵੀ ਸਾਨੂੰ ਅੱਗੇ ਨਾਲੋਂ ਹੋਰ ਜਿਹੜਾ ਜੋਸ਼ ਹੈ ਉਹ ਭਰਦੀ ਹੈ, ਇਹਨਾਂ ਦਾ ਇਕੱਠ ਭਰਦਾ ਹੈ। ਤੇ ਜਿਸ ਤਰ੍ਹਾਂ ਖੁਸ਼ੀ ਨਾਲ ਜਾਂਦੇ ਨੇ, ਆਸ਼ੀਰਵਾਦ ਦੇ ਕੇ ਜਾਂਦੇ ਨੇ, ਬਸ ਇਹੋ ਸਾਡੀ ਤਾਕਤ ਹੈ ਔਰ ਇਸੇ ਤਾਕਤ ਕਰਕੇ ਲੱਗੇ।
ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ
ਦੇਖੋ, ਮੈਂ ਅੱਗੇ ਇੱਕੋ ਬੇਨਤੀ ਕਰਦਾ ਹੁੰਨਾ, ਬਟਾਲਾ ਵਾਸੀ ਜਿਹੜੇ ਨੇ, ਇਹ ਮੇਰਾ ਪਰਿਵਾਰ ਹੈ ਔਰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹੁੰਦਾ ਹੋਵਾਂ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਮੇਰਾ ਪਰਿਵਾਰ ਹੈ, ਉਹ ਜਦੋਂ ਮੈਂ ਮੈਸੇਜ ਦਿੰਦਾ, ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ ਹੈ, ਸ਼ੈਰੀ ਕਲਸੀ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਹੈ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ ਹੈ। ਸੋ ਕਹਿਣ ਦਾ ਭਾਵ ਇਹੋ ਜਿਹੜਾ ਇਹਨਾਂ ਦਾ ਪਿਆਰ ਹੈ, ਉਹ ਸਾਡੇ 'ਚ ਜਾਨ ਭਰਦਾ ਹੈ। ਮੇਰੀ ਟੀਮ ਹੈ ਸਾਰੀ ਖੜੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣ ਹੀ ਬੈਠੇ ਸੀ। ਅੱਜ ਜੇ ਦੁਸਹਿਰੇ ਦਾ ਇਹ ਕੰਮ ਜਿਹੜਾ ਹੋਇਆ, ਤੁਹਾਡੇ ਸਾਹਮਣੇ ਹੀ ਆ। ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। 40 ਫੁੱਟ ਤੋਂ ਸ਼ੁਰੂ ਕੀਤਾ ਇਹ ਕੰਮ, ਅੱਜ 115-20 ਫੁੱਟ ਤੇ ਪਹੁੰਚ ਗਏ।
118 ਫੁੱਟ 20 ਫੁੱਟ ਪਹੁੰਚ ਗਿਆ ਜੀ।
ਹਾਂ, ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈਅ ਕਰਾਂਗੇ, ਕਿਉਂਕਿ ਸਾਨੂੰ ਇਹ ਹੁੰਦਾ, ਦੇਖੋ, ਇਹ ਐਸਾ ਤਿਉਹਾਰ ਹੈ, ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ। ਬੱਚਿਆਂ ਨੂੰ ਬੜੀ ਰੀਝ ਹੁੰਦੀ ਆ। ਮੈਂ ਦੇਖ ਰਿਹਾ ਸੀ, ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ, ਕਿਸੇ ਮਾਂ ਨੇ, ਕਿਸੇ ਭੈਣ ਨੇ ਬੱਚਾ ਚੁੱਕਿਆ ਹੈ। ਸੋ ਬੜੀ ਆਸ ਦੇ ਨਾਲ ਆਉਂਦੇ ਆ ਤੇ ਸਾਡੀ ਟੀਮ ਦੀ ਔਰ ਮੇਰੀ ਇਹੋ ਤਾਂਘ ਹੁੰਦੀ ਆ ਵੀ ਆਪਾਂ ਆਪਣੇ ਪਰਿਵਾਰਾਂ ਲਈ ਕੁਝ ਵਧੀਆ ਤੋਂ ਵਧੀਆ ਕਰੀਏ।
ਭਾਜੀ ਵਾਲਾ ਸਮਾਨ ਜਿੰਨ ਕੱਢ ਕੇ ਰੱਖੋ।